ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਧਰਮ ਦੇ ਬਾਨੀ ਜਗਤ ਗੁਰੂ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚੋਰਾਂ, ਠੱਗਾਂ, ਪਾਪੀਆਂ ਨੂੰ ਤਾਰਨ ਲਈ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਲਈ ਚਾਰ ਉਦਾਸੀਆਂ ਕੀਤੀਆਂ, ਚਾਰ ਯਾਤਰਾਵਾਂ ਕੀਤੀਆਂ, ਜਿਨ੍ਹਾਂ ਵਿੱਚੋਂ ਆਪਣੀ ਦੂਜੀ ਉਦਾਸੀ ਦੌਰਾਨ shri guru nanak dev ji ਪੰਦਰਾਂ ਸੌ ਛੇ ਈਸਵੀ ਤੋਂ ਪੰਦਰਾਂ ਸੌ ਤੇਰਾਂ ਦੇ ਵਿੱਚ ਸ਼੍ਰੀ ਲੰਕਾ ਤੇ ਦੱਖਣ ਵਿੱਚ ਬਿਦਰ, ਨਾਸਿਕ, ਉਜਾਇਨ, ਦਵਾਰਕਾ ਆਦਿ ਥਾਵਾਂ ਤੇ ਗਏ। ਉੱਥੇ ਗੁਰੂ ਜੀ ਨੇ ਲੰਕਾ ਵਿੱਚ ਰਾਜਾ ਸ਼ਿਵਨਾਭ ਤੇ ਦੱਖਣ ਵਿੱਚ ਕੌਡੇ ਰਾਖਸ਼ ਨੂੰ ਤਾਰਿਆ। ਪੁਰੀ ਤੋਂ ਸ਼ੁਰੂ ਹੋ ਕੇ ਕਟਕ ਗਜਾਮ ਦੇ ਰਸਤੇ ਗੰਟੂਰ, ਕਾਜੀਪੁਰਮ ਜੋ ਵਿਜੇ ਨਗਰ ਰਾਜ ਦੀ ਰਾਜਧਾਨੀ ਹੈ, ਤ੍ਰਿਵਨਾਮਲਾਏ, ਅੱਜ ਕੱਲ੍ਹ ਇਸ ਨੂੰ ਦੱਖਣੀ ਅਰਾਕਾਟ ਵੀ ਕਿਹਾ ਜਾਂਦਾ ਹੈ, ਨਾਗਪਟਨਮ, ਤ੍ਰਿਨਕੋਮਲੀ, ਬੇਟੀਕੁਲਾ ਯਾਨੀ ਮੱਟੀਆ ਕੁਲਮ, ਤ੍ਰਿਨਕੋਮਲੀ, ਬੇਟੀਕੁਲਾ, ਮੱਟੀਆ ਕੁਲਮ ਇਹ ਸ਼੍ਰੀ ਲੰਕਾ ਵਿੱਚ ਹਨ। shri guru nanak dev ji ਦਾ ਲੰਕਾ ਫੇਰੀ ਦਾ ਇਤਿਹਾਸ ਹਕੀਕਤ ਰਾਹ ਮੁਕਾਮ ਰਾਜੇ ਸ਼ਿਵਨਾਭ ਕੀ ਲਿਖਤ ਦੇ ਵਿੱਚ ਦਰਜ ਹੈ। ਇਹ ਲਿਖਤ ਕਈ ਗੁਰੂ ਗ੍ਰੰਥ ਸਾਹਿਬ ਦੇ ਹੱਥ ਲਿਖਤ ਸਰੂਪਾਂ ਵਿੱਚ ਮਿਲਦੀ ਹੈ। ਕੁਝ ਮੌਜੂਦਾ ਖੋਜ ਪੱਤਰ ਤੇ ਵਲਾਇਤ ਵਾਲੀ ਜਨਮ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਇਤਿਆਦਿ ਸਰੋਤਾਂ ਵਿੱਚ ਇਸ ਦੇ ਸੰਕੇਤ ਹਨ। ਮਟੀਆ ਕੁਲਮ ਤੋਂ ਕੁਰੂਕਲ ਮੰਡਪ ਤੇ ਫਿਰ ਅੱਗੇ ਹੋਰ ਦੱਖਣ ਵੱਲ ਕਤਰਗਾਮਾ, ਬਡਲਾ ਨਗਰ, ਨੂਰ ਅਹਿਲੀਆ ਜਾਂ ਸੀਤਾ ਅਹਿਲੀਆ, ਇੱਥੇ ਸੀਤਾ ਜੀ ਦਾ ਕੈਦ ਰਹਿਣ ਦਾ ਇਤਿਹਾਸ ਹੈ। ਸੀਤਾ ਵਾਕਾ ਕੋਟੀ ਰਾਜ ਦਾ, ਅੱਜ ਕੱਲ੍ਹ ਇਸ ਨੂੰ ਅਵਿਸ ਵੇਲਾ ਕਿਹਾ ਜਾਂਦਾ ਹੈ। ਉਸ ਵੇਲੇ ਦੇ ਕੋਟੀ ਦੇ ਰਾਜਾ ਧਰਮਾ ਪ੍ਰਕਰਮਾ ਬਾਹੂ ਨਾਲ ਗੁਰੂ ਸਾਹਿਬ ਦੇ ਸੰਵਾਦ ਦੀ ਲਿਖਤ ਅਨੁਰਾਧਪੁਰਾ ਦੇ ਅਜਾਇਬ ਘਰ ਵਿੱਚ ਮਿਲੇ ਦਾ ਸੰਕੇਤ ਹੈ। ਕੋਟੀ ਅਨੁਰਾਧਪੁਰਾ ਮੇਨਰ ਬੰਦਰਗਾਹ, ਅੱਜ ਕੱਲ੍ਹ ਇਸ ਨੂੰ ਤਾਲੀ ਮਨਾਰ ਕਿਹਾ ਜਾਂਦਾ ਹੈ।
ਸੇਤਬੰਦ, ਅੱਜ ਕੱਲ੍ਹ ਇਸ ਨੂੰ ਧਨੁਸ਼ਕੋਡੀ ਬੰਦਰਗਾਹ ਕਿਹਾ ਜਾਂਦਾ ਹੈ। ਰਾਮੇਸ਼ਵਰ ਨਾਨਕ ਉਦਾਸੀ ਮਠ ਇੱਥੇ ਸਥਿਤ ਹੈ। ਪਾਲਮ ਕੋਟਾਇਮ ਨਗਰ, ਤਿਲਗੰਜੀ ਗੁਰਦੁਆਰਾ ਸਾਹਿਬ ਇੱਥੇ ਹੈ। ਅਨਾਮਲਾਈ ਪਰਬਤ, ਨੀਲਗਿਰੀ ਪਰਬਤ, ਬਿਦਰ, ਨਾਂਦੇੜ ਨਗਰ, ਇੱਥੇ ਮਾਲ ਟੇਕਰੀ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਹੈ। ਦੇਵਗਿਰੀ ਯਾਨੀ ਦੌਲਤਾਬਾਦ, ਜ਼ਿਲ੍ਹਾ ਔਰੰਗਾਬਾਦ। ਬੜੋਚ, ਨਰਮਦਾ ਦਾ ਡੈਲਟਾ, ਇੱਥੇ ਨਾਨਕਬਾੜੀ ਇਤਿਹਾਸਕ ਗੁਰਦੁਆਰਾ ਸਾਹਿਬ ਬੜੋਚ ਸਟੇਸ਼ਨ ਦੇ ਕੋਲ ਹੈ। ਪ੍ਰਭਾਸ ਪਤਨ, ਅੱਜ ਕੱਲ੍ਹ ਇਸ ਨੂੰ ਵਾਰਾਵਿਲੀ ਬੰਦਰਗਾਹ ਕਿਹਾ ਜਾਂਦਾ ਹੈ ਤੇ ਸੋਮਨਾਥ ਮੰਦਿਰ ਵੀ ਇੱਥੇ ਹੀ ਹੈ। ਗਿਰਨਾਰ ਪਰਬਤ, ਜੂਨਾਗੜ੍ਹ ਦਾ ਇਲਾਕਾ, ਜਿਸ ਨੂੰ ਸੋਰਠ ਦੇਸ਼ ਜਾਂ ਸੌਰਾ ਸ਼ਟਰ ਕਿਹਾ ਜਾਂਦਾ ਹੈ। ਅਹਿਮਦਾਬਾਦ, ਉਜੈਨ, ਚਿਤੌੜਗੜ੍ਹ, ਅਜਮੇਰ ਜੋ ਪੁਸ਼ਕਰ ਝੀਲ ਦੇ ਕੋਲ ਹੈ। ਅੰਬੇਰ, ਮਥੁਰਾ, ਰਿਵਾੜੀ, ਹਿਸਾਰ, ਸਿਰਸਾ, ਚਿੱਲਾ ਬਾਬਾ ਨਾਨਕ ਇੱਥੇ ਯਾਦ ਚਿੰਨ੍ਹ ਹੈ। ਪਾਕਪਟਨ, ਗੁਰੂ ਸਾਹਿਬ ਬਾਬਾ ਫਰੀਦ ਜੀ ਦੇ ਗੱਦੀ ਨਸ਼ੀਨ ਸ਼ੇਖ ਇਬਰਾਹੀਮ ਨੂੰ ਮਿਲਣ ਅਨੇਕਾਂ ਵਾਰ ਪਾਕਪਟਨ ਗਏ। ਦੀਪਾਲਪੁਰ, ਪੂਨੀਆ ਤੇ ਅੰਤ ਤਲਵੰਡੀ ਪਹੁੰਚਣ ਤੇ ਦੂਜੀ ਉਦਾਸੀ ਦੀ ਸਮਾਪਤੀ ਹੋਈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।